ਸੰਯੁਕਤ ਕਿਸਾਨ ਮੋਰਚੇ ਨੇ 26 ਮਾਰਚ ਨੂੰ ਚੰਡੀਗੜ੍ਹ ਕੂਚ ਦਾ ਫੈਸਲਾ ਟਾਲ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚੇ ਦੀ ਅੱਜ ਮੀਟਿੰਗ ਹੋਈ ਔਰ ਮੀਟਿੰਗ 'ਚ ਇਹ ਫੈਸਲਾ ਲਿਆ ਗਿਆ। ਐਸ ਕੇ ਐਮ ਨੇ ਕਿਹਾ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਮੀਟਿੰਗ ਤੋਂ ਨਹੀਂ ਭੱਜ ਰਹੇ ਪਰ ਅਸੀਂ ਮੀਟਿੰਗ ਆਪਣੇ ਸਾਥੀਆਂ ਦੀ ਰਿਹਾਈ ਤੋਂ ਬਾਅਦ ਹੀ ਕਰਾਂਗੇ। ਉਹਨਾਂ ਕਿਹਾ ਕਿ ਸਾਨੂੰ ਗ੍ਰਿਫਤਾਰੀ ਦਾ ਕੋਈ ਡਰ ਨਹੀਂ। ਅੱਜ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਦੇ ਲਈ ਸੱਦਿਆ ਸੀ ਪਰ ਐਸ ਕੇ ਐਮ ਨੇ ਮੀਟਿੰਗ 'ਚ ਹਿੱਸਾ ਲੈਣ ਤੋਂ ਇਨਕਾਰ ਕਰ ਦਿੱਤਾ ਔਰ ਗ੍ਰਾਹਾਂ ਨੇ ਕਿਹਾ ਕਿ ਅਜਿਹੇ ਹਾਲਾਤਾਂ 'ਚ ਮੀਟਿੰਗ ਦਾ ਕੋਈ ਤਕ ਨਹੀਂ ਉਹਨਾਂ ਕਿਹਾ ਕਿ ਸਾਨੂੰ ਸਬੂਤ ਦਿਓ ਕਿ ਸਾਡੀ ਗ੍ਰਿਫਤਾਰੀ ਨਹੀਂ ਹੋਏਗੀ ਪਰਸੋਂ ਦੀ ਮੀਟਿੰਗ 'ਚ ਸਾਡੇ ਸਾਥੀ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਸਾਡੇ ਸਾਥੀਆਂ ਦੇ ਧਰਨੇ ਚੱਕੇ ਗਏ ਉਹਨਾਂ ਦਾ ਸਮਾਨ ਸਿੱਟਿਆ ਗਿਆ ਉਹਨਾਂ ਕਿਹਾ ਕਿ ਹੱਲ ਗੱਲਬਾਤ ਨਾਲ ਨਿਕਲੇਗਾ ਪਰ ਇਹੋ ਜਿਹੇ ਹਾਲਾਤਾਂ 'ਚ ਮੀਟਿੰਗ ਅਸੀਂ ਨਹੀਂ ਕਰਾਂਗੇ ਅਵੇ ਵੀ ਭਾਈ ਦੇ ਨਹੀਂ ਮਿਲਣਾ ਤੋਂ ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਮਾਹੌਲ ਸਾਜਗਰ ਕਰੋ ਮੀਟਰਾਵਾਲਾ ਤੁਸੀਂ ਜ਼ਬਰਦਸਤ ਉਤਰੇ ਹੋਇਓਂ ਦਮਨ ਤੇ ਉਤਰੇ ਹੋਇਓਂ ਰੈਡਾਂ ਕਰ ਰਹੇ ਹੋ ਬੰਦੇ ਜੇਲਾਂ ਦੇ ਵਿੱਚ ਨੇ ਸਮਾਨ ਮਤਲਬ ਚੋਰੀ ਹੋ ਚੁੱਕਿਆ ਇਹ ਸਾਰਾ ਜਿਹੜਾ ਮਾਹੌਲਾ ਨੂੰ ਸਾਜਗਰ ਕਰੋ ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ ਥਾਣਿਆਂ ਦੇ ਵਿੱਚੋਂ ਰਿਹਾ ਕਰੋ ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਹਨੂੰ ਜੀ ਆਇਆਂ ਕਹਾਂਗੇ ਜਦੋਂ ਸਰਕਾਰ ਨਾਲ ਲਿਖਦਾ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ ਹੁਣ ਹਾਲਤਾਂ ਮੀਟਿੰਗ ਕਰਨ ਦੀ ਨਹੀਂ ਹੈ ਜਦੀਆਂ ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਆਂ ਇਹਨੂੰ ਫੇਰ ਕਦੇ ਜਦੋਂ ਮਾਹੌਲ ਸ਼ਾਂਤ ਹੋਊਗਾ ਉਦੋਂ ਅਸੀਂ ਵੀ ਮੰਗ ਕਰ ਸਕਦੇ ਹਾਂ ਸਰਕਾਰ ਤੋਂ ਤੇ ਸਰਕਾਰ ਨੂੰ ਵੀ ਸਦਾ ਸਦਾ ਇੱਕ ਸ਼ਾਂਤ ਹੋਏ ਮਾਹੌਲ 'ਚ ਅਸੀਂ ਕਦੇ ਵੀ ਮੀਟਿੰਗ ਤੋਂ ਭੱਜਦੇ ਨਹੀਂ ਮੀਟਿੰਗ ਉਹ ਕਰਾਂਗੇ ਹੁਣ ਮਾਹੌਲ ਸ਼ਾਂਤ ਨਹੀਂ ਹੈ ਦੂਸਰਾ ਅਸੀਂ ਫੈਸਲਾ ਕੀਤਾ ਕਿ ਜਿੰਨਾ ਇਹਨਾਂ ਨੇ ਜਾਬਰ ਕੀਤਾ ਮੀਟਿੰਗ ਬੁਲਾ ਕੇ ਸੈਂਟਰ ਨੇ ਵੀ ਤੇ ਪੰਜਾਬ ਸਰਕਾਰ ਦੀਓ ਦੇ ਵਿੱਚ ਸ਼ਾਮਲ ਤਿੰਨ ਮੰਤਰੀ ਬੈਠੇ ਨੇ ਮੀਟਿੰਗ ਬੁਲਾ ਕੇ ਮੀਟਿੰਗ ਦੇ ਵਿੱਚ ਛੱਬ ਕੇ ਉਹਨਾਂ ਨੂੰ ਅਰੈਸਟ ਕਰਨਾ ਰਸਤੇ ਦੇ ਵਿੱਚ ਤੇ ਜਾਹ ਗਾਹਾਂ ਜਾ ਕੇ ਉਹ ਉੱਥੇ ਬਲਡੋਜ਼ਰ ਚਲਾਉਣਾ ਇਹ ਵੀ ਅਸੀਂ ਪੁਰਜੋਰ ਨਾਥੀਤੀ ਕਰਦੇ ਹਾਂ ਕਿ ਸਰਕਾਰ ਨੇ ਵਿਸ਼ਵਾਸ ਘਾਤ ਕੀਤਾ ਕੀ ਵਿਸ਼ਵਾਸ ਕਰੀਏ ਕਿ ਜੇ ਯਾਦਾਂ ਸੀ ਮਿੰਟ ਕਿਤੇ ਜਾਂਦੇ ਆ ਕੀ ਵਿਸ਼ਵਾਸ ਕਰੀਏ ਕਿ ਸਾਡੇ ਨਾਲ ਇਹ ਨਹੀਂ ਹੋਊਗਾ ਇਹ ਸਰਕਾਰ ਨੂੰ ਵਿਸ਼ਵਾਸ ਮੋੜ ਬਹਾਲ ਕਰਨਾ ਪੈਣਾ ਇਹ ਪਹਿਲੀ ਵਾਰ ਨਹੀਂ ਹੋਇਆ ਪਹਿਲਾਂ ਵੀ ਸਰਕਾਰਾਂ ਨੇ ਯਵਰ ਕੀਤਾ ਪਰ ਇਹ ਨੇ ਇੱਕ ਵਾਰ ਮੋਦੀ ਵੀ ਥਾਂ ਲੈ ਲਈ ਮੋਦੀ ਨੇ ਕੁਝ ਨਹੀਂ ਸੀ ਕੀਤਾ ਜੋ ਪੰਜਾਬ ਸਰਕਾਰ ਨੇ ਕੀਤਾ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਅਸੀਂ ਮੀਟਿੰਗ ਉਨੀ ਦੇਰ ਨਹੀਂ ਕਰਾਂਗੇ ਜਿੰਨੀ ਦੇਰ ਮਾਹੌਲ ਸਾਜ਼ਕਾਰ ਨਹੀਂ ਹੁੰਦਾ ਯਾਨੀ ਕਿਸਾਨ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਰਕਾਰ ਇੱਕ ਪਾਸੇ ਉਹਨਾਂ ਤੇ ਐਕਸ਼ਨ ਕਰ ਰਹੀ ਹੈ ਔਰ ਦੂਸਰੇ ਪਾਸੇ ਉਹਨਾਂ ਨੂੰ ਮੀਟਿੰਗ ਦੇ ਲਈ ਸੱਦ ਰਹੀ ਹੈ ਕਿਸਾਨਾਂ ਨੂੰ ਇਹ ਵੀ ਡਰ ਹੈ ਕਿ ਸਾਨੂੰ ਮੀਟਿੰਗ ਲਈ ਸੱਦ ਕੇ ਕਿਤੇ ਸਾਡੀ ਵੀ ਅਰੈਸਟ ਨਾ ਪਾ ਦਿੱਤੀ ਜਾਵੇ ਹਾਲਾਂਕਿ 26 ਤਰੀਕ ਦਾ ਕਿਸਾਨਾਂ ਨੇ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਹੋਇਆ ਸੀ ਉਸ ਐਲਾਨ ਨੂੰ ਟਾਲ ਦਿੱਤਾ ਗਿਆ ਉਹਨਾਂ ਕਿਹਾ ਕਿ ਅਸੀਂ 26 ਤਰੀਕ ਨੂੰ ਚੰਡੀਗੜ੍ਹ ਕੂਚ ਨਹੀਂ ਕਰਾਂਗੇ ਪਰ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਸਰਕਾਰ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਮੀਟਿੰਗ ਨਹੀਂ ਕਰਾਂਗੇ ਕਿਉਂਕਿ ਜਦੋਂ ਤੱਕ ਮਾਹੌਲ ਸਾਜਗਰ ਨਹੀਂ ਹੁੰਦਾ ਉਦੋਂ ਤੱਕ ਮੀਟਿੰਗ ਦਾ ਕੋਈ ਤੁਕ ਨਹੀਂ ਬਣਦਾ ਸੋ ਸਰਕਾਰ ਪਹਿਲਾਂ ਮਾਹੌਲ ਸੁਖਾਵਾ ਕਰੇ ਮੀਟਿੰਗ ਦੇ ਲਈ ਉਸ ਤੋਂ ਬਾਅਦ ਅਸੀਂ ਸਰਕਾਰ ਦੇ ਨਾਲ ਬੈਠ ਕੇ ਮੀਟਿੰਗ ਕਰਾਂਗੇ ਗੱਲਬਾਤ ਕਰਾਂਗੇ ਸੋ ਪਿਛਲੇ ਦਿਨਾਂ ਦੇ ਵਿੱਚ ਜੋ ਸ਼ੰਭੂ ਜਾਂ ਖਨੌਰੀ ਤੇ ਕਾਰਵਾਈ ਹੋਈ ਹੈ ਜਾਂ ਜਿੰਨਾ ਲੀਡਰਾਂ ਨੂੰ ਮਹਾਲੀ ਬਾਰਡਰ ਤੇ ਅਰੈਸਟ ਕੀਤਾ ਗਿਆ ਸੀ ਰੀਟੇਨ ਕੀਤਾ ਗਿਆ ਸੀ ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਤੇ ਕਾਰਵਾਈ ਕੀਤੀ ਗਈ ਉਸ ਨੂੰ ਲੈ ਕੇ ਜਿਹੜੀ ਸੰਯੁਕਤ ਕਿਸਾਨ ਮੋਰਚਾ ਦੇ ਨਾਲ ਜੁੜੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਇਹ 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 ਸਖਤ ਫੈਸਲੇ ਲਏ ਗਏ ਨੇ ਜਾਂ ਇਹ ਸਖਤੀ ਦਿਖਾਈ ਜਾ ਰਹੀ ਹੈ ਕਿ ਅਸੀਂ ਸਰਕਾਰ ਦੇ ਨਾਲ ਉਹਨਾਂ ਚਿਰ ਮੀਟਿੰਗਾਂ ਨਹੀਂ ਕਰ ਸਕਦੇ ਕਿਤੇ ਨਾ ਕਿਤੇ ਐਸ ਕੇ ਐਮ ਦੇ ਆਗੂਏ ਵੀ ਜਾਣਦੇ ਨੇ ਕਿ ਦੋ ਜਥੇਬੰਦੀਆਂ ਜਿਨ੍ਹਾਂ ਦੀ ਕੇਂਦਰ ਨਾਲ ਮੀਟਿੰਗ ਹੋ ਰਹੀ ਹੈ ਇਧਰਲੇ ਪਾਸੇ ਇਹ ਸਾਰੀਆਂ ਜਥੇਬੰਦੀਆਂ ਨੇ ਜੇ ਸਰਕਾਰ ਨਾਲ ਅੱਜ ਦੀ ਡੇਟ 'ਚ ਮੀਟਿੰਗ ਕਰਨ ਜਾਂਦੀਆਂ ਨੇ ਤਾਂ ਕਿਤੇ ਨਾ ਕਿਤੇ ਉਹ ਇਲਜ਼ਾਮਾਂ ਦੇ ਘੇਰੇ 'ਚ ਵੀ ਆ ਸਕਦੀਆਂ ਨੇ ਇਹ ਖਦਸ਼ਾ ਹੈ ਐਸਕੇਐਮ ਦੇ ਆਗੂਆਂ ਨੂੰ ਵੀ ਕਿ ਸਾਡੇ ਤੇ ਸਵਾਲ ਚੱਕੇ ਜਾ ਸਕਦੇ ਨੇ ਕਿ ਇੱਕ ਪਾਸੇ ਉਧਰ ਦੂਜੇ ਉਹਨਾਂ ਦੇ ਸਹਿਯੋਗੀ ਪਾਰਟੀਆਂ ਤੇ ਜਿਹੜੇ ਕਿਸਾਨ ਨੇ ਉਹਨਾਂ ਤੇ ਕਾਰਵਾਈ ਹੋ ਰਹੀ ਹੈ ਔਰ ਤੁਸੀਂ ਸਰਕਾਰ ਨਾਲ ਮੀਟਿੰਗਾਂ ਕਰ ਰਹੇ ਹੋ ਸੋ ਇਸ ਤਰੀਕੇ ਨਾਲ ਵੀ ਕਈ ਵਾਰੀ ਕਿਸਾਨ ਐਸੀ ਕੰਟਰੋਵਰਸੀ ਤੋਂ ਡਰਦੇ ਨੇ ਦੂਸਰੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ ਕਿ ਸਾਨੂੰ ਅਸ਼ੂਰ ਕੀਤਾ ਜਾਵੇ ਕਿ ਸਾਨੂੰ ਸੱਦ ਕੇ ਗ੍ਰਿਫਤਾਰ ਨਹੀਂ ਕੀਤਾ ਜਾਏਗਾ ਉਸ ਤੋਂ ਬਾਅਦ ਅਸੀਂ ਸੋਚਾਂਗੇ ਅੱਗੇ ਕੀ ਕਰਨਾ ਹੈ ਮਨੋਜ ਰਾਠੀ ਸਾਡੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ ਤਾਂ ਮਨੋਜ ਕਿਸਾਨ ਆਗੂ ਕੀ ਸਿਰਫ ਇਹੀ ਚਾਹੁੰਦੇ ਨੇ ਵੀ ਪਹਿਲਾਂ ਮਾਹੌਲ ਠੀਕ ਹੋਵੇ ਉਹਨਾਂ ਦੇ ਬਾਕੀ ਸਾਥੀਆਂ ਨੂੰ ਛੱਡਿਆ ਜਾਵੇ ਉਸ ਤੋਂ ਬਾਅਦ ਹੀ ਅਸੀਂ ਮੀਟਿੰਗ ਕਰਾਂਗੇ ਜਾਂ ਫਿਰ ਇਹ ਵੀ ਹੈ ਕਿ ਇੱਕ ਪਾਸੇ ਕਾਰਵਾਈ ਚੱਲ ਰਹੀ ਹੈ ਉਹਨਾਂ ਦੇ ਹੀ ਸਾਥੀ ਕਿਸਾਨਾਂ ਤੇ ਔਰ ਦੂਜੇ ਪਾਸੇ ਅਗਰ ਉਹ ਮੀਟਿੰਗ ਕਰਨ ਜਾਂਦੇ ਨੇ ਤਾਂ ਇਹਦਾ ਮੈਸੇਜ ਗਲਤ ਜਾ ਸਕਦਾ ਹੈ ਕਿਤੇ ਨਾ ਕਿਤੇ ਉਹਨਾਂ ਦੇ ਸਮਰਥਕਾਂ 'ਚ ਦੇਖੋ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਵਿਜੇ ਬਹੁਤ ਅਹਿਮ ਹੈ ਕਿਉਂਕਿ ਜਦ ਸਵੇਰੇ ਮੀਟਿੰਗ ਸ਼ੁਰੂ ਹੋਈ ਸੀ ਐਸਕੇਐਮ ਦੇ ਇੱਥੇ ਜਿਹੜੇ ਲੀਡਰ ਪਹੁੰਚੇ ਸੀ ਤਾਂ ਕਿਤੇ ਨਾ ਕਿਤੇ ਇਹ ਗੱਲਬਾਤ ਜ਼ਰੂਰ ਸਾਹਮਣੇ ਆ ਰਹੀ ਸੀ ਕਿ ਜਦ ਤੱਕ ਉਹਨਾਂ ਦੇ ਜਿਹੜੇ ਸਾਥੀ ਨੂੰ ਨਹੀਂ ਛੱਡਿਆ ਜਾਂਦਾ ਕਿਉਂਕਿ ਜੋਗਿੰਦਰ ਉਗਰਾਹਾ ਵੱਲੋਂ ਸਾਫ ਤੌਰ ਤੇ ਇਨਕਾਰ ਕਰ ਦਿੱਤਾ ਸੀਗਾ ਪਹਿਲਾਂ ਹੀ ਮੀਟਿੰਗ ਤੋਂ ਕਿਨਾਰਾ ਕਰਤਾ ਸੀਗਾ ਕਿ ਅਸੀਂ ਮੀਟਿੰਗ ਦਾ ਹਿੱਸਾ ਨਹੀਂ ਹੋਣਗੇ ਅੱਜ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ ਦੂਜੇ ਪਾਸੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਅਹਿਮ ਚੀਜ਼ਾਂ ਜਿਹੜੀ ਇਹਨਾਂ ਦੀ ਮੀਟਿੰਗ 'ਚ ਫੈਸਲਾ ਹੋਇਆ ਹੈ ਕਿ ਅੱਜ ਦੀ ਮੀਟਿੰਗ ਦਾ ਹਿੱਸਾ ਇਸ ਕਰਕੇ ਨਹੀਂ ਬਣਨਾ ਕਿਉਂਕਿ ਸਾਡੇ ਜਿਹੜੇ ਸਾਥੀ ਐ ਜਾਂ ਉਹਨਾਂ ਦਾ ਜਿਹੜਾ ਸਮਾਨ ਐ ਉਹਨਾਂ ਨੂੰ ਵਾਪਸ ਦਿੱਤਾ ਜਾਵੇ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਤਾਂ ਹੀ ਮਾਹੌਲ ਜਿਹੜਾ ਸ਼ਾਂਤ ਹੋਏਗਾ ਤਾਂ ਹੀ ਅਸੀਂ ਮੀਟਿੰਗ ਕਰਾਂਗੇ ਹਾਲਾਂਕਿ ਇਹ ਵੀ ਲੱਖੋ ਜੇ ਗੱਲਬਾਤ ਕੀਤੀ ਬੁੱਟਾ ਸਿੰਘ ਦੇ ਨਾਲ ਗੱਲਬਾਤ ਕੀਤੀ ਉਹਨਾਂ ਕਿ ਮੀਟਿੰਗ ਹੀ ਹੱਲ ਐ ਮੀਟਿੰਗ ਨਾਲ ਹੀ ਕੋਈ ਹੱਲ ਨਿਕਲੇਗਾ ਲੇਕਿਨ ਮਾਹੌਲ ਵੀ ਸ਼ਾਂਤਪੂਰ ਹੋਣਾ ਚਾਹੀਦਾ ਅਸੀਂ ਗ੍ਰਿਫਤਾਰੀ ਤੋਂ ਨਹੀਂ ਡਰਦੇ ਗ੍ਰਫਤਾਰ ਜੇ ਕਰਨਾ ਹੈ ਤਾਂ ਸਾਨੂੰ ਇੱਥੇ ਕਰ ਸਕਦੇ ਅਸੀਂ ਇੱਥੇ ਬੈਠੇ ਕਿਸਾਨ ਸਭਾ ਦੇ ਵਿੱਚ ਲੇਕਿਨ ਸਾਡਾ ਮਕਸਦ ਇਹੀ ਹੈ ਕਿ ਪਹਿਲਾ ਮਾਹੌਲ ਉਸਾਨ ਕੀਤਾ ਜਾਵੇ ਸਾਡੇ ਜਿਹੜੇ ਸਾਥੀ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ ਕਿਉਂਕਿ ਜਿਸ ਤਰ੍ਹਾਂ ਦੀ ਸਿਚੁਏਸ਼ਨ ਪਿਛਲੇ ਦਿਨਾਂ ਦੇਖੀ ਗਈ ਕਿ ਸਾਰੇ ਮੋਰਚਾ ਜਿਹੜੇ ਉਹ ਚੱਕ ਦਿੱਤੇ ਗਏ ਨੇ ਜਿਸ ਤਰ੍ਹਾਂ ਦਾ ਵਰਤਾਅ ਪੰਜਾਬ ਪੁਲਿਸ ਦਾ ਜਿਹੜੇ ਇਲਜ਼ਾਮ ਲਾਦੇ ਨਜ਼ਰ ਆਏ ਇਸੇ ਕਰਕੇ ਅੱਜ ਫੈਸਲਾ ਲਿੱਤਾ ਹੈ ਹਾਲਾਂਕਿ ਹੁਣ ਉੱਥੇ ਜਿਹੜੇ ਸਾਬਕਾ ਡੀਜੀਪੀ ਨੇ ਜਿਹੜੇ ਉਸ ਟਾਈਪ ਮੀਟਿੰਗ ਦੇ ਜਿਹੜੇ ਮੈਂਬਰਸ ਨੇ ਉਹ ਪਹੁੰਚੇ ਹੋਏ ਨੇ ਕਿਸਾਨ ਸਭਾ ਪਹੁੰਚੇ ਹੋਏ ਨੇ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਤੁਸੀਂ ਮੀਟਿੰਗ ਜਿਹੜੀ ਹੈ ਜਿਹੜੀ ਸੱਦੀ ਗਈ ਸੀ ਤੁਸੀਂ ਮੀਟਿੰਗ ਦਾ ਹਿੱਸਾ ਬਣੋ ਲੇਕਿਨ ਫਿਲਹਾਲ ਕਿਸਾਨਾਂ ਨੇ ਸਾਫ਼ ਤੌਰ ਤੇ ਮਨ ਕਰ ਦਿੱਤਾ ਗਿਆ ਦੂਜੀ ਗੱਲ ਜਿਹੜਾ ਦੂਜਾ ਕਿਹਾ ਗਿਆ ਕਿ 26 ਮਾਰਚ ਨੂੰ ਜਿਹੜਾ ਇਹਨਾਂ ਵੱਲੋਂ ਕੋਰਟ ਕਰਨ ਦਾ ਐਲਾਨ ਕੀਤਾ ਗਿਆ ਸੀਗਾ ਉਹਨੂੰ ਸਸਪੈਂਡ ਕੀਤਾ ਗਿਆ ਕਿ ਫਿਲਹਾਲ ਕਿਉਂਕਿ ਸਾਡੀ ਜਿਹੜੀ ਡਿਮਾਂਡ ਸੀ ਕਿ ਇਹ ਪੰਜਾਬ ਸਰ ਕਿਉਂਕਿ ਮੁੱਖ ਮੰਤਰੀ ਵੱਲੋਂ ਪਹਿਲਾਂ ਕਿਹਾ ਗਿਆ ਸੀਗਾ ਕਿ ਪੰਜਾਬ ਦੇ ਮੁੱਦੇ ਨਹੀਂ ਹੈ ਪੰਜਾਬ ਸਰਕਾਰ ਤੋਂ ਰਿਲੇਟਿਡ ਇਹ ਮੁੱਦੇ ਨਹੀਂ ਹੈ ਕੇਂਦਰ ਸਰਕਾਰ ਤੋਂ ਰਿਲੇਟਿਡ ਹੈ ਲੇਕਿਨ ਕਿਸਾਨਾਂ ਦਾ ਕਹਿਣਾ ਕਿ ਹੁਣ ਸਰਕਾਰ ਮੰਨ ਚੁੱਕੀ ਹੈ ਕਿ ਇਹ ਪੰਜਾਬ ਸਰਕਾਰ ਤੋਂ ਰਿਲੇਟਡ ਹੀ ਮੁੱਦੇ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਕਰਤੀ ਗਈ ਇਸ ਕਰਕੇ 26 ਮਾਰਚ ਦਾ ਜਿਹੜਾ ਸਾਡਾ ਕੂਚ ਕਰਨ ਦਾ ਐਲਾਨ ਸੀਗਾ ਉਹ ਸਸਪੈਂਡ ਕੀਤਾ ਗਿਆ ਦੂਜੇ ਪਾਸੇ 28 1 24 ਤਰੀਕ ਦੀ ਮੀਟਿੰਗ ਕੀਤੀ ਗਈ ਹੈ ਸਾਰੇ ਜ਼ਿਲ੍ਹਿਆਂ ਦੇ ਵਿੱਚ ਐਸ ਕੇ ਐਮਟੀ ਮੀਟਿੰਗ ਹੋਣੀ ਕਿਉਂਕਿ ਇੱਕ ਰਣਨੀਤੀ ਤਿਆਰ ਕਰਨੀ ਹੈ 28 ਮਾਰਚ ਨੂੰ ਜਿੰਨੇ ਵੀ ਡੀਸੀ ਦਫ਼ਤਰ ਨੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਸਾਰੇ ਡੀਸੀ ਦਫ਼ਤਰ ਨੇ ਜਿੰਨੇ ਵੀ ਪੰਜਾਬ ਜ਼ਿਲ੍ਹੇ ਦੇ ਜਿਹੜੇ ਐਡਮਿਨਿਸਟ੍ਰੇਟਿਵ ਬਲਾਕਸ ਨੇ ਡੀਸੀ ਦਫ਼ਤਰ ਨੇ ਉਹਨਾਂ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਏਗਾ ਉਹ ਤੈਸ ਕਿਤਾ ਜਾਏਗਾ ਔਰ ਇੱਕ ਮੰਗ ਪੱਤਰ ਜਿਹੜਾ ਹੈ ਉਹ ਦਿੱਤਾ ਜਾਏਗਾ ਆਪਣੀ ਮੰਗਾਂ ਨੂੰ ਲੈ ਕੇ ਔਰ ਆਪਣੇ ਜਿਹੜੇ ਸਾਥੀ ਹੈ ਉਹਨਾਂ ਨੂੰ ਰਿਹਾ ਕਰਨ ਦਾ ਤਾਂ ਇਹ ਪਲੈਨਿੰਗ ਜਿਹੜੀ ਅੱਜ ਹੋਈ ਹੈ ਜਿਹੜੀ ਮੀਟਿੰਗ ਦੇ ਵਿੱਚ ਕਾਫੀ ਫੈਸਲੇ ਹੋਏ ਹਨ ਇਸ ਨੂੰ ਲੈ ਕੇ ਜਿਹੜੀ ਕੀਤੀ ਲੇਕਿਨ ਅਲਤੀ ਜਿਹੜੀ ਮੀਟਿੰਗ ਹੋਣ ਵਾਲੀ ਸੀ ਉਹ ਕਾਫੀ ਅਹਿਮ ਮੰਨੀ ਜਾ ਰਹੀ ਸੀ ਔਰ ਸਵੇਰ ਤੋਂ ਹੀ ਇੱਕ ਕਾਇਜ ਜਰੂਰ ਆ ਰਹੇ ਸੀਗੇ ਕਿ ਜੇਕਰ ਇਹ ਮੀਟਿੰਗ 'ਚ ਜਾਂਦੇ ਹੈ ਕਿਉਂਕਿ ਉਹ ਗ੍ਰਾਹ ਵੱਲੋਂ ਪਹਿਲਾਂ ਹੀ ਮਨਾਂ ਕਰ ਦਿੱਤਾ ਗਿਆ ਜੇਕਰ ਇਹ ਮੀਟਿੰਗ 'ਚ ਜਾਂਦੇ ਤਾਂ ਕਿਤੇ ਨਾ ਕਿਤੇ ਦੋ ਫਾੜ ਵੀ ਹੋ ਸਕਦੀ ਸੀ ਕਿਉਂਕਿ ਉਹ ਗ੍ਰਾਹ ਸਾਫ਼ ਤੌਰ ਤੇ ਮਨਾ ਕਰ ਚੁੱਕੇ ਨੇ ਔਰ ਇਸ ਕਰਕੇ ਇਹ ਵੀ ਕਹਿ ਸਕਦੇ ਆ ਕਿ ਇਸ ਕਰਕੇ ਵੀ ਮੀਟਿੰਗ ਦਾ ਹਿੱਸਾ ਐਸਕੀਐਮ ਵੀ ਨਹੀਂ ਬਣੀ ਕਿਉਂਕਿ ਇੱਕ ਪਾਸੇ ਜੋਗਿੰਦਰ ਉਗਰਾ ਸਾਫ ਤੌਰ ਤੇ ਮਨਾ ਕਰ ਚੁੱਕੇ ਨੇ ਕਿ ਅਸ ਦੀ ਮੀਟਿੰਗ ਦਾ ਕੋਈ ਨਹੀਂ ਬਣਦਾ ਅੱਜ ਨਾ ਹੀ ਉਸੀ ਅਸੀਂ ਮੀਟਿੰਗ ਦਾ ਹਿੱਸਾ ਬਣਾਂਗੇ ਇਸ ਕਰਕੇ ਅੱਜ ਇਹ ਵੀ ਮਨਾ ਕਰਨ ਦਾ ਜਿਹੜਾ ਹੈਗਾ ਇਹ ਕਹਿ ਸਕਦੇ ਆ ਕਿ ਉਹਨਾਂ ਸਾਫ ਤੌਰ ਤੇ ਕਿਹਾ ਕਿ ਅਸ ਦੀ ਮੀਟਿੰਗ 'ਚ ਅਸੀਂ ਸ਼ਾਮਿਲ ਲਈ ਹੋਣਗੇ ਜਦ ਮਾਹੌਲ ਸ਼ਾਂਤ ਹੁੰਦਾ ਹੈ ਤੇ ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਂਦਾ ਸਾਰਾ ਉਹਨਾਂ ਦਾ ਸਮਾਨ ਜਿਹੜਾ ਹੈ ਉਹ ਦਿੱਤਾ ਜਾਂਦਾ ਤਾਂ ਹੀ ਅਸੀਂ ਅੱਗੇ ਦੀ ਮੀਟਿੰਗ ਬਾਰੇ ਗੱਲ ਕਰਾਂਗੇ ਜੀ ਠੀਕ ਹੈ ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ ਤਾਂ ਕਿਸਾਨਾਂ ਵੱਲੋਂ ਸਪਸ਼ਟ ਕਹਿ ਦਿੱਤਾ ਗਿਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਉਹ ਨਹੀਂ ਜਾਣਗੇ ਕਿਉਂਕਿ ਜੋਗਿੰਦਰ ਸਿੰਘ ਉਗਰਾਹਾ ਨੇ ਪਹਿਲਾਂ ਹੀ ਕਿਹਾ ਤਾਂ ਸੀ ਉਸ ਤੋਂ ਬਾਅਦ ਜਿਹੜਾ ਐਸਕੇਐਮ ਦੀਆਂ ਨਾਲ ਜੁੜੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਪਹਿਲਾਂ ਆਪਸ ਵਿੱਚ ਮੀਟਿੰਗ ਕੀਤੀ ਗਈ ਔਰ ਫਿਰ ਉਹਨਾਂ ਕਿਹਾ ਕਿ ਪਹਿਲਾਂ ਸਰਕਾਰ ਮਾਹੌਲ ਸੁਖਾਵਾ ਕਰੇ ਮੀਟਿੰਗ ਲਈ ਇੱਕ ਮਾਹੌਲ ਬਣਾਵੇ ਉਸ ਤੋਂ ਬਾਅਦ ਅਸੀਂ ਸਰਕਾਰ ਦੇ ਨਾਲ ਜਾ ਕੇ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਨੇ ਕਿਸਾਨ ਜਥੇਬੰਦੀਆਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਸੀ ਪਰ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਦੇ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ ਹੈ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਨੇ ਗੁੱਡੀਆਂ ਸਾਹਿਬ ਤੁਸੀਂ ਸੱਦਾ ਦਿੱਤਾ ਸੀਗਾ ਗੱਲਬਾਤ ਕਰਨ ਦੇ ਲਈ ਮੈਂ ਹਮੇਸ਼ਾ ਕਿਸਾਨਾਂ ਦਾ ਸੇਵਾਦਾਰ ਹੋਣ ਦੇ ਨਾਤੇ ਹਮੇਸ਼ਾ ਹੀ ਸੱਦੇ ਦਿੰਦਾ ਰਹੂੰਗਾ ਆਖਿਰ ਗੱਲਬਾਤ ਰਹੀ ਸਾਰੇ ਮਸਲੇ ਨਿੱਠੇ ਜਾਣਗੇ ਪਰ ਕਿਵੇਂ ਦੇਖਦੇ ਗੁੱਡੀ ਸਾਹਿਬ ਉਹ ਕਹਿੰਦੇ ਕਿ ਬੇਵਿਸ਼ਵਾਸੀ ਵਾਲਾ ਮਾਹੌਲ ਕਿੰਨੇ ਪੈਦਾ ਹੋ ਗਿਆ ਦੂਜੀਆਂ ਯੂਨੀਅਨ ਨੂੰ ਕਹਿੰਦੇ ਮੀਟਿੰਗ ਦੇ ਲਈ ਬੁਲਾਇਆ ਗਿਆ ਸੀ ਗ੍ਰਫਤਾਰੀ ਹੋ ਗਈ ਮੋਰਚਾ ਪੜ ਦਿੱਤਾ ਗਿਆ ਉਹ ਐਸੇ ਦੇ ਵਿੱਚ ਉਹਨਾਂ ਨੇ ਮੀਟਿੰਗ ਦੇ ਵਿੱਚ ਉੰਤੀ ਹੰਕਾਰ ਕਰ ਦਿੱਤਾ ਜਿਸ ਤਰ੍ਹਾਂ ਗੱਲਬਾਤ ਰੁਕ ਜੇਗੀ ਬਸਲੇ ਹੱਲ ਵਾਲੇ ਬਸ ਕਿਵੇਂ ਬਦਲ ਨਹੀਂ ਨਹੀਂ ਗੱਲਬਾਤ ਚੱਲਦੀ ਰਹੂਗੀ ਨਹੀਂ ਰੁਕੂਗੀ ਉਹਨਾਂ ਨਾਲ ਦੁਬਾਰਾ ਫਿਰ ਆਪਤਾ ਕੈਂਪ ਕਰਿਆ ਪਰ ਜਿਹੜਾ ਭਰੋਸਾ ਟੁੱਟਣ ਵਾਲੇ ਹਾਲਾਤ ਪੈਦਾ ਹੋਏ ਜੀ ਉਹ ਦੁਬਾਰਾ ਤੋਂ ਭਰੋਸਾ ਬਹਾਲ ਕਿਵੇਂ ਕਿਸਾਨਾਂ ਨੂੰ ਭਰੋਸੇ ਦੇ ਵਿੱਚ ਲਿਆ ਜਾਏਗਾ ਲਵਾਂਗੇ ਜ਼ਰੂਰ ਕੋਈ ਭਰੋਸਾ ਨਹੀਂ ਟੁੱਟੂਗਾ ਇੱਕ ਦੂਸਰੇ ਨਾਲ ਜਦੋਂ ਗੱਲਬਾਤ ਹੋਊ ਹੁਣ ਦੁਬਾਰਾ ਮੀਟਿੰਗ ਦਾ ਹਮੇਸ਼ਾ ਗੱਲਬਾਤ ਹੁੰਦੀ ਰਹਿਣੀ ਹੈ ਤੇ ਇੱਕ ਦਿਨ ਨਾਲ ਤਾਂ ਕੰਮ ਕੋਈ ਵੀ ਨਿਭੜਦਾ ਤੇ ਅਸੀਂ ਰਲ ਮਿਲ ਕੇ ਉਹਨਾਂ ਚ ਵੀ ਸਿਆਣੇ ਸੁਲਝੇ ਹੋਏ ਤਜਰਬੇਕਾਰ ਲੋਕ ਨੇ ਸਾਰਿਆਂ ਦੀ ਰੈਣ ਵਾਲੀ ਪੰਜਾਬ ਦੇ ਸਵਾਰਨਾਪਾ ਤੁਹਾਡੇ ਤੱਕ ਸੁਨੇਹਾ ਆ ਗਿਆ ਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਇਨਕਾਰ ਕਰ ਦਿੱਤਾ ਉਹਨਾਂ ਤੋਂ ਮੈਨੂੰ ਹੁਣ ਸੁਨੇਹਾ ਆਇਆ ਸੀ ਵੀ ਮੀਟਿੰਗ ਵਰੀ ਕੈਨਸਲ ਹੋ ਗਈ ਅਗਲਾ ਫੱਦਾ ਕਦੋਂ ਤੱਕ ਦੁਬਾਰਾ ਭੇਜੋਗੇ ਜਲਦੀ ਹੈ ਜੀ ਡੀ ਐਕਸ਼ਨ ਨੂੰ ਲੈ ਕੇ ਗੁੱਡੀਆਂ ਸਾਹਿਬ ਨੇ ਪੂਰਾ ਮਾਹੌਲ ਬਣਿਆ ਜਿਹੜਾ ਕਿਸਾਨਾਂ ਦੇ ਖਿਲਾਫ ਕਾਰਵਾਈ ਹੋਈ ਉਸ ਕਾਰਵਾਈ ਨੂੰ ਲੈ ਕੇ ਹੁਣ ਕੀ ਲੱਗਦਾ ਕੋਈ ਰਿਵਿਊ ਹੋਏਗਾ ਕੀ ਲੱਗਦਾ ਹੈ ਕਿ ਉਹ ਫੈਸਲਾ ਸਹੀ ਸੀ ਕਿਸਾਨ ਵੀ ਸਾਡੇ ਸੀ ਵੀ ਉਹਨਾਂ ਨੇ ਕੋਈ ਇਹੋ ਜੀ ਗੱਲ ਨਹੀਂ ਹੋਊਗੀ ਸਾਰਾ ਕੁਝ ਸਹੀ ਕਰਦਾ ਗਰਮੀਸ਼ੇ ਗੁੱਡੀਆਂ ਪੰਜਾਬ ਦੇ ਖੇਚਵੜੀ ਮੰਤਰੀ ਕਹਿੰਦੇ ਨੇ ਕਿ ਸੁਨੇਹਾ ਫਿਰ ਤੋਂ ਭੱਲਾਂਗੇ ਦੁਬਾਰਾ ਫਿਰ ਮੀਟਿੰਗ ਦਾ ਸੱਦਾ ਦਿੱਤਾ ਜਾਏਗਾ ਸੂਤ ਕਿਸਾਨ ਮੋਰਚਾ ਨੂੰ ਤਾਂ ਕਿ ਗੱਲਬਾਤ ਜਾਰੀ ਰਹੇ ਕਹਿੰਦੇ ਨੇ ਕਿ ਗੱਲਬਾਤ ਟੁੱਟਣੀ ਨਹੀਂ ਚਾਹੀਦੀ ਕਿਸਾਨਾਂ ਨੇ ਇਨਕਾਰ ਕਰ ਦਿੱਤਾ ਹੈ ਮੀਟਿੰਗ ਦੇ ਵਿੱਚ ਆਉਣ ਤੋਂ ਅਜਿਹੇ ਦੇ ਵਿੱਚ ਕਹਿੰਦੇ ਨੇ ਕਿ ਕਿਸਾਨ ਵੀ ਸਾਡੇ ਨੇ ਤਾਂ ਦੁਬਾਰਾ ਸੱਦਾ ਭੇਜਿਆ ਜਾਵੇਗਾ ਤਾਂ ਕਿ ਗੱਲਬਾਤ ਕੀਤੀ ਜਾ ਸਕੇ ਤੇ ਗੱਲਬਾਤ ਦੇ ਨਾਲ ਹੀ ਮਸਲਾ ਹੱਲ ਹੋਵੇਗਾ ਕੈਮਰਾਮੈਨ ਤਾਂ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਕਿਸਾਨਾਂ ਦੇ ਨਾਲ ਮੀਟਿੰਗ ਚੱਲਦੀ ਰਹੇਗੀ ਕਿਸਾਨਾਂ ਦੇ ਨਾਲ ਮੀਟਿੰਗ ਗੱਲਬਾਤ ਜਿਹੜੀ ਹੈ ਗੱਲਬਾਤ ਦਾ ਰਾਹ ਖੁੱਲਿਆ ਰਹੇਗਾ ਇਹ ਕੋਈ ਇੱਕ ਦਿਨ ਦੀ ਗੱਲ ਨਹੀਂ ਹੈ ਇਹ ਆਉਣ ਵਾਲੇ ਟਾਈਮ 'ਚ ਵੀ ਇਸੇ ਤਰੀਕੇ ਨਾਲ ਜਾਰੀ ਰਹੇਗਾ ਜੇ ਅੱਜ ਉਹ ਬੰਨਾ ਕਰ ਗਏ ਤਾਂ ਫਿਰ ਕਿਸੇ ਦਿਨ ਉਹਨਾਂ ਨੇ ਮੀਟਿੰਗ ਨੂੰ ਚੋਂ ਤੋਂ ਇਨਕਾਰ ਕਰ ਦਿੱਤਾ ਪਹਿਲਾਂ ਕਿਸਾਨਾਂ ਦੀ ਛੱਤਰ ਮਾਰੋ ਫਿਰ ਉਹਨਾਂ ਦੇ ਟੈਂਟ ਪੱਟ ਦਿਓ ਫਿਰ ਉਹਨਾਂ ਦੀਆਂ ਪੱਗਾਂ ਲਾਓ ਫਿਰ ਉਹਨਾਂ ਨੂੰ ਵਾਲਾ ਤੋਂ ਘੜੀਸੋ ਫਿਰ ਉਹਨਾਂ ਦੀਆਂ ਟਰਾਲੀਆਂ ਮੁੱਧੀਆਂ ਮਾਰ ਦਿਓ ਤੇ ਫਿਰ ਉਹਨਾਂ ਨੂੰ ਮੀਟਿੰਗ ਆਸਤੇ ਸੱਦ ਲਓ ਇਹ ਉਹੀ ਮੀਟਿੰਗ ਸੀ ਜਿੱਥੇ ਪਹਿਲਾਂ ਭਗਵੰਤ ਮਾਨ ਜੀ ਉੱਠ ਕੇ ਚਲੇ ਗਏ ਸਨ ਬਿਨਾਂ ਗੱਲ ਕੀਤੇ ਹੁਣ ਕਾਦੀ ਮੀਟਿੰਗ ਚੰਗਾ ਕੀਤਾ ਕਿਸਾਨਾਂ ਨੂੰ ਰਾਜਾ ਬੜਿੰਗ ਨਿਸ਼ਾਨੇ ਸਾਧ ਰਹੇ ਨੇ ਪੰਜਾਬ ਸਰਕਾਰ ਤੇ ਕਿ ਪਹਿਲਾ ਮੀਟਿੰਗ ਚ ਬੁਲਾ ਕੇ ਉਹਨਾਂ ਨੂੰ ਬਾਅਦ ਚ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਦੁਬਾਰਾ ਮੀਟਿੰਗ ਦੇ ਲਈ ਸੱਦਿਆ ਜਾ ਰਿਹਾ ਤਾਂ ਕਿਸਾਨ ਮੀਟਿੰਗ ਦੇ ਵਿੱਚ ਕਿਉਂ ਜਾਣ ਇਹ ਗੱਲ ਕਹਿ ਕੇ ਰਾਜਾ ਬੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਉਹਨਾਂ ਵੱਲੋਂ ਨਿਸ਼ਾਨੇ ਸਾਧੇ ਗਏ ਨੇ ਆਮ ਆਦਮੀ ਪਾਰਟੀ ਤੇ ਜੋ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਨਾਲ ਕਾਰਵਾਈ ਕੀਤੀ ਗਈ ਹੈ ਜੋ ਸ਼ੰਭੂ ਤੇ ਖਨੌਰੀ ਬਾਰਡਰ ਖੁਲਵਾਏ ਗਏ ਨੇ ਉਸ ਨੂੰ ਲੈ ਕੇ ਜਿਹੜੀਆਂ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਨੇ ਉਹ ਸੱਤਾਧਾਰੀ ਪਾਰਟੀ ਨੂੰ ਘੇਰ ਰਹੀਆਂ ਨੇ ਕਿ ਕਿਸਾਨਾਂ ਨੂੰ ਸੱਦ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਨਾਲ ਧੋਖਾ ਕੀਤਾ ਗਿਆ ਉਹਨਾਂ ਦੇ ਨਾਲ ਗਲਤ ਵਿਵਹਾਰ ਕੀਤਾ ਗਿਆ ਇਹ ਕਹਿ ਕੇ ਪੰਜਾਬ ਦੀਆਂ ਵਿਰੋਧੀ ਧਿਰਾਂ ਸੱਤਾਧਾਰੀ ਪਾਰਟੀ ਤੇ ਨਿਸ਼ਾਨੇ 사ਦ ਰਹੀਆਂ ਨੇ ਪਰ ਸੱਤਾਧਾਰੀ ਪਾਰਟੀ ਇਹ ਤਰਕ ਦਿੰਦੀ ਹੈ ਕਿ ਪਿਛਲੇ 1 ਸਾਲ ਸਵਾ ਸਾਲ ਤੋਂ ਇਹਨਾਂ ਧਰਨਿਆਂ ਕਰਕੇ ਜਾਂ ਬਾਰਡਰ ਬੰਦ ਹੋਣ ਕਰਕੇ ਜਿਹੜੇ ਬਾਕੀ ਵਰਗ ਨੇ ਉਹਨਾਂ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਸੀ ਪੰਜਾਬ ਦੀ ਆਰਥਿਕਤਾ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸੀ ਇਸ ਕਰਕੇ ਇਹ ਬਾਰਡਰ ਖੁੱਲਨੇ ਜ਼ਰੂਰੀ ਸੀ ਬਾਕੀ ਗੱਲਬਾਤ ਦੇ ਰਾਹ ਹਮੇਸ਼ਾ ਹੀ ਖੁੱਲੇ ਨੇ ਤੇ ਗੱਲਬਾਤ ਲਗਾਤਾਰ ਚੱਲਦੀ ਰਹੇਗੀ ਬਹੁਤ ਸਾਰੇ ਐਸੇ ਵਰਗ ਵੀ ਨੇ ਵਪਾਰੀ ਵਰਗ ਟਰਾਂਸਪੋਰਟਰ ਜਿਨ੍ਹਾਂ ਵੱਲੋਂ ਇਸ ਫੈਸਲੇ ਨੂੰ ਸਹੀ ਵੀ ਠਰਾਇਆ ਗਿਆ ਪਰ ਕਈ ਵਰਗ ਐਸੇ ਨੇ ਜਿਨ੍ਹਾਂ ਵੱਲੋਂ ਇਸ ਕਾਰਵਾਈ ਨੂੰ ਗਲਤ ਠਰਾਇਆ ਜਾ ਆਵਾਦੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਮਨਵਿੰਦਰ ਸਿੰਘ ਗਿਆਸਪੁਰਾ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਉਹਨਾਂ ਨੇ ਕਿਹਾ ਕਿ ਕਿਸਾਨ ਖੁਦ ਚਾਹੁੰਦੇ ਸੀ ਕਿ ਧਰਨੇ ਚੁਕਵਾਏ ਜਾਣ ਗਿਆਸਪੁਰਾ ਨੇ ਕਿਹਾ ਕਿ ਇਸ ਵਾਰ ਕਿਸਾਨਾਂ ਨੂੰ ਜ਼ਿਆਦਾ ਸਮਰਥਨ ਨਹੀਂ ਮਿਲ ਰਿਹਾ ਸੀ ਜ਼ਿਆਦਾਤਰ ਵਰਗ ਕਿਸਾਨਾਂ ਦੇ ਪ੍ਰਦਰਸ਼ਨ ਤੋਂ ਨਾਕੋਈ ਸਹਿਯੋਗ ਕਰਕੇ ਕਿਸਾਨ ਚਾਹੁੰਦੇ ਸੀ ਕਿ ਇਹ ਧਰਨਾ ਚੱਕਿਆ ਜਾਵੇ ਇਹ ਬਿਆਨ ਗਿਆਸਪੁਰਾ ਵੱਲੋਂ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਇੱਕ ਸਾਲ ਤੋਂ ਧਰਨਾ ਚੱਲ ਰਿਹਾ ਸੀ ਪਰ ਕੋਈ ਸਮਰਥਨ ਨਹੀਂ ਸੀ ਕਿਸਾਨਾਂ ਦਾ ਇਹ ਪ੍ਰਦਰਸ਼ਨ ਹੁਣ ਆਪਣੇ ਲੋਕਾਂ ਦੇ ਹੀ ਖਿਲਾਫ ਖੜਾ ਹੋ ਗਿਆ ਸੀ ਔਰ ਇਸ ਕਰਕੇ ਉਹਨਾਂ ਕਹਾ ਕਿ ਕਿਤੇ ਨਾ ਕਿਤੇ ਕਿਸਾਨ ਇਹ ਅੰਦਰੋਂ ਚਾਹੁੰਦੇ ਸੀ ਕਿ ਉਹਨਾਂ ਦਾ ਇਹ ਪ੍ਰਦਰਸ਼ਨ ਕਿਸੇ ਤਰੀਕੇ ਖਤਮ ਹੋ ਜਾਵੇ ਅਮੋਦੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਆ ਗਏ ਨੇ ਮਨਵਿੰਦਰ ਸਿੰਘ ਗਿਆਸਪੁਰਾ ਨਹੀਂ ਗਿਆਸਪੁਰਾ ਸਾਹਿਬ ਤੁਸੀਂ ਤਕਰੀਬਨ ਤੁਹਾਡੇ ਇਲਾਕੇ ਜਾਂ ਆਸ-ਪਾਸ ਕੋਈ ਵੀ ਅੰਦੋਲਨ ਹੋਇਆ ਤੁਸੀਂ ਉਹਦੇ ਵਿੱਚ ਤਕਰੀਬਨ ਸ਼ਾਮਲ ਹੁੰਦੇ ਰਹੇ ਹੁਣ ਕਾਂਗਰਸ ਵਾਲੇ ਰੌਲਾ ਪਾ ਕੇ ਗਏ ਉਹ ਕਹਿੰਦੇ ਕਿ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਦੇ ਕਾਰਵਾਈ ਕੀਤੀ ਦੇਖੋ ਜੋ ਪਿਛਲੇ ਸਾਲ ਤੋਂ ਬਾਰਡਰ ਸੀਲ ਸੀਗੇ ਤੇ ਲੋਕ ਬੜੇ ਪਰੇਸ਼ਾਨ ਸੀ ਮੈਨੂੰ ਤਾਂ ਕਈ ਵਾਰ ਇਹ ਓਨ ਲੱਗਦਾ ਕਿ ਕਿਉਂਕਿ ਲੋਕ ਹੁਣ ਪਿੰਡਾਂ ਦੇ ਵਿੱਚੋਂ ਉਸ ਤਰੀਕੇ ਦਾ ਸਮਰਥਨ ਨਹੀਂ ਸੀਗਾ ਕਿਉਂਕਿ ਸਾਰੀਆਂ ਜਿਹੜੀਆਂ ਧਿਰਾਂ ਸੀ ਅਲੱਗ-ਅਲੱਗ ਮੂੰਹ ਸੀਗੇ ਕੋਈ ਕਹਿੰਦਾ ਮਰਜ਼ਨਵਰਤ ਰੱਖਣਾ ਚਾਹੀਦਾ ਕੋਈ ਕਹਿੰਦਾ ਨਹੀਂ ਰੱਖਣਾ ਚਾਹੀਦਾ ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਤੇ ਇਸ ਲਈ ਮੈਨੂੰ ਲੱਗਦਾ ਕਿ ਕਿਸਾਨ ਖੁਦ ਵੀ ਚਾਹੁੰਦੇ ਸੀ ਕੋਈ ਸਾਨੂੰ ਆ ਕੇ ਉਥੋਂ ਉਠਾਵੇ ਕਿਉਂਕਿ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਆ ਤੁਸੀਂ ਵੱਡੀ ਗੱਲ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਆਪ ਹੀ ਢੀਕਦੇ ਸੀ ਆ ਕੇ ਉਠਾ ਦੇਣ ਲੱਗਦੇ ਸੀ ਕਿਉਂਕਿ ਲੋਕਾਂ ਦਾ ਸਮਰਥਨ ਨਹੀਂ ਸੀਗਾ ਦੇਖੋ ਬਿਲਕੁਲ ਸਾਨੂੰ ਫੈਕਟ ਦੀ ਗੱਲ ਕਰਨੀ ਚਾਹੀਦੀ ਆ ਗਰਾਊਂਡ ਲੈਵਲ ਦੀ ਗੱਲ ਕਰਨੀ ਚਾਹੀਦੀ ਆ ਤੇ ਅੱਜ ਪੰਜਾਬ ਦਾ ਵਪਾਰੀ ਪੰਜਾਬ ਦਾ ਹਰ ਵਰਗ ਮੈਨੂੰ ਲੱਗਦਾ ਤੁਸੀਂ ਵੀ ਜਦੋਂ ਦਿੱਲੀ ਜਾਂਦੇ ਹੋ ਤੁਹਾਡਾ ਵੀ ਜਿਹੜਾ ਤੇਲ ਆ ਫालतू ਦਾ ਫੁਕਦਾ ਸੀ ਤੇ ਗੱਡੀਆਂ ਦੀ ਵੀ ਭੰਨ ਤੋੜ ਹੁੰਦੀ ਸੀ ਜਿਸ ਤਰੀਕੇ ਦੇ ਨਾਲ ਕਦੇ ਕਿਹੜੇ ਪਿੰਡ 'ਚ ਹੀ ਜਾਂਦੇ ਸੀ ਕਦੇ ਕਿਹੜੇ ਪਿੰਡ 'ਚ ਹੀ ਜਾਂਦੇ ਸੀ ਸੋ ਮੈਂ ਤਾਂ ਬਸ ਬੇਨਤੀ ਕਰਦਾ ਹਾਂ ਕਿਸਾਨ ਸਾਡੇ ਭਾਈ ਨੇ ਹਮੇਸ਼ਾ ਅਸੀਂ ਉਹਨਾਂ ਦੇ ਪ੍ਰੋਟੈਸਟ ਦੇ ਨਾਲ ਆ। ਤੁਹਾਨੂੰ ਲੱਗਦਾ ਕਿ ਅਸੀਂ ਇਸ ਚੀਜ਼ ਤੋਂ ਤੁਹਾਨੂੰ ਲੱਗਦਾ ਕਿ ਪੰਜਾਬ ਖੁਸ਼ ਹੋਊਗਾ ਕਿਉਂਕਿ ਵਿਰੋਧੀ ਧਿਰ ਕਹਿੰਦੀ ਹੈ ਕਿ ਲੁਧਿਆਣਾ ਇਲੈਕਸ਼ਨ ਜਿੰਨਾ ਵਸੇ ਕਾਰਵਾਈ ਕੀਤੀ। ਨਹੀਂ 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 ਦੇਖੋ ਪੰਜਾਬ ਦੇ ਅਸੀਂ ਪਿੰਡਾਂ 'ਚੋਂ ਰਹਿੰਦੇ ਆਂ ਕੱਲ ਵੀ ਅਸੀਂ ਪਿੰਡਾਂ 'ਚ ਜਾ ਕੇ ਆਇਆ ਲੋਕ ਇਸ ਗੱਲ ਤੋਂ ਖੁਸ਼ ਨੇ ਕਿ ਜਿਹੜਾ ਇਹ ਪ੍ਰੋਟੈਸਟ ਸੀਗਾ ਇਹ ਅਸੀਂ ਆਪਣੇ ਭਰਾਵਾਂ ਦੇ ਵਿਰੋਧੀ ਸ਼ੁਰੂ ਕਰ ਲਿਆ ਸੀ ਜਦੋਂ ਕਿ ਇਹ ਪ੍ਰੋਟੈਸਟ ਕੇਂਦਰ ਦੇ ਖਿਲਾਫ ਸੀ ਮੋਦੀ ਦੇ ਖਿਲਾਫ ਸੀ ਸਾਨੂੰ ਆਪਣੇ ਲੋਕਾਂ ਨੂੰ ਜਿਹੜੇ ਤੁਹਾਡਾ ਸਾਥ ਦਿੰਦੇ ਹੋਣ ਉਹਨਾਂ ਨੂੰ ਪਰੇਸ਼ਾਨ ਨਹੀਂ ਮੇਰੇ ਹਿਸਾਬ ਨਾਲ ਕਰਨਾ ਚਾਹੀਦਾ ਇਹ ਸਾਰਿਆਂ ਨੂੰ ਸਮਝਣਾ ਚਾਹੀਦਾ ਇਸ ਗੱਲ ਨੂੰ ਰਾਣਾ ਜੀ ਇੱਕ ਵੱਖਰੀ ਜੀ ਗੱਲ ਬਲਵਿੰਦਰ ਸਿੰਘ ਗਿਆਸਪੁਰਾ ਕਰਕੇ ਗਏ ਨੇ ਉਹ ਕਹਿੰਦੇ ਕਿਸਾਨ ਤਾਂ ਆਪ ਡੀਕਦੇ ਸੀ ਕਿ ਸਾਨੂੰ ਠਾਉ ਕਹਿੰਦੇ ਮੈਨੂੰ ਇਹ ਲੱਗਦਾ ਤੇ ਕੀ ਇਹਨਾਂ ਨੇ ਬਿਠਾਏ ਸੀ ਜਿਹੜਾ ਇਹਨੂੰ ਪਤਾ ਕਿ ਉਹ ਉਹ ਕਹਿ ਰਹੇ ਆ ਇਹਨੂੰ ਪੁੱਛੋ ਰਾਣਾ ਸਾਹਿਬ ਤੁਸੀਂ ਗਿਆਸਪੁਰੇ ਨੂੰ ਇਹ ਵੀ ਪੁੱਛਣਾ ਸੀ ਕਿ ਤੁਸੀਂ ਮਿਠਾਈ ਸੀ ਕਿਸਾਨ ਜਿਹੜਾ ਤੁਹਾਨੂੰ ਪਤਾ ਕਿ ਵਿੱਚ ਤੁਹਾਨੂੰ ਕਹਿੰਦੇ ਚੱਕੋ ਸਾਨੂੰ ਤਾਂ ਪੰਜਾਬ ਜਾਬਦਾਨ ਸਭਾ ਦਾ ਸੈਸ਼ਨ ਚੱਲ ਰਿਹਾ ਔਰ ਕਿਸਾਨੀ ਮੁੱਦਾ ਕਾਫੀ ਗਰਮਾਇਆ ਹੋਇਆ ਇਸ ਕਰਕੇ ਕਿਸਾਨਾਂ ਦੇ ਬੈਠਣ ਜਾਂ ਕਿਸਾਨਾਂ ਨੂੰ ਠਾਉਣ ਦੋਨਾਂ ਮੁੱਦਿਆਂ ਤੇ ਇੱਕ ਦੂਜੇ ਤੇ ਵਾਰ ਪਲਟਵਾਰ ਕੀਤੇ ਜਾ ਰਹੇ ਨੇ ਖੈਰ ਖਨੌਰੀ ਬਾਰਡਰ ਤੋਂ ਪੁਲਿਸ ਨੇ ਕਿਸਾਨਾਂ ਨੂੰ ਹਟਾ ਦਿੱਤਾ ਹੈ ਪੁਲਿਸ ਨੇ 80% ਦੀ ਰੋਡ ਜਿਹੜੀ ਆ ਉਹ ਕਲੀਅਰ ਕਰ ਦਿੱਤੀ ਹੈ ਪੁਲਿਸ ਮੁਤਾਬਕ ਸ਼ਾਮ ਤੱਕ ਸਾਰੇ ਰਸਤੇ ਖੁੱਲ ਜਾਣਗੇ ਖਨੌਰੀ ਬਾਰਡਰ ਤੋਂ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਦੀ ਤੁਹਾਨੂੰ ਇੱਕ ਰਿਪੋਰਟ ਦੇਖੋ ਅੱਜ ਪਹਿਲਾਂ 19 ਮਾਰਚ ਸ਼ਾਮ ਤੋਂ ਲਗਾਤਾਰ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਖਨੌਰੀ ਬਾਰਡਰ ਤੋਂ ਪੁਲਿਸ ਚੱਕਰੀ ਆ ਪਰ ਹੁਣ ਕਿੰਨੇ ਕ ਖਨੌਰੀ ਬਾਰਡਰ ਜਿਹੜਾ ਹੋ ਗਿਆ ਖਾਲੀ ਹੋ ਚੁੱਕਿਆ ਕਿੰਨਾ ਕ ਜਗ੍ਹਾ ਰਹਿੰਦੀ ਹੈ ਤੁਹਾਨੂੰ ਖਨੌਰੀ ਬਾਰਡਰ ਦੀ ਤਸਵੀਰ ਦਿਖਾਵਾਂਗੇ ਹਰ ਇੱਕ ਜਗ੍ਹਾ ਰਾਊਂਡ ਜਿਹੜਾ ਹੈਗਾ ਤੁਹਾਡਾ ਖਨੌਰੀ ਬਾਰਡਰ ਦੇ ਉੱਪਰ ਲਗਾਉਂਦੇ ਆ ਕਿ ਹੁਣ ਦੇ ਹਾਲਾਤ ਕਿਵੇਂ ਨੇ ਕਿੰਨੀ ਕ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀਆਂ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਹੈਗੀਆਂ ਨੇ ਚੱਕ ਲੈ ਗਏ ਨੇ ਤੇ ਕਿੰਨੀ ਕ ਵੱਡੀ ਗਿਣਤੀ ਦੇ ਵਿੱਚ ਹੁਣ ਇਸ ਵਕਤ ਬਾਕੀ ਨੇ ਕਿੰਨਾ ਇਲਾਕਾ ਜਿਹੜਾ ਹੈਗਾ ਉਹ ਸਾਫ਼ ਕਰ ਦਿੱਤਾ ਗਿਆ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਨਾਲ ਦੇ ਨਾਲ ਜਾਣਕਾਰੀ ਵੀ ਦਿੰਦੇ ਆ ਕਿ ਖਨੌਰੀ ਬਾਰਡਰ ਦੇ ਉੱਪਰ ਅਸੀਂ ਤੁਹਾਨੂੰ ਖੁੱਲੀ ਗੱਡੀ ਦੇ ਵਿੱਚ ਇੱਕ ਵੱਡੀ ਰੌਂਡੀ ਲਗਵਾਉਣ ਲੱਗੇ ਆ ਜਿਹਦੇ ਵਿੱਚ ਤੁਹਾਨੂੰ ਹੁਣ ਦੇ ਹਾਲਾਤ ਦਿਖਾਵਾਂਗੇ ਕਿਉਂਕਿ ਪਰਸੋਂ ਸ਼ਾਮ ਤੋਂ ਹੀ ਲਗਾਤਾਰ ਪਹਿਲਾਂ ਆਪਰੇਸ਼ਨ ਡਟੇਨ ਜਿਹੜਾ ਹੈਗਾ ਉਹ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਹੁਣ ਆਪਰੇਸ਼ਨ ਕਲੀਨ ਪੁਲਿਸ ਦੇ ਵੱਲੋਂ ਚੱਲ ਰਿਹਾ ਇਹ ਤੁਸੀਂ ਜਗਾ ਦੇਖ ਸਕਦੇ ਹੋ ਕਿਨਾਰਾ ਦਾ ਕਿਨਾਰਿਆਂ ਦੇ ਉੱਪਰ ਜਿੱਥੇ ਪਹਿਲਾਂ ਟਰੈਕਟਰ ਟਰਾਲੀਆਂ ਸੀ ਕਿਸਾਨਾਂ ਦੇ ਤੰਬੂ ਸੀ ਉਸ ਜਗ੍ਹਾ ਦੇ ਉੱਪਰ ਹੁਣ ਸਿਰਫ ਨਿਸ਼ਾਨ ਜਿਹੜੇ ਹੈਗੇ ਨੇ ਉਹ ਕਿਸਾਨਾਂ ਦੇ ਉਹਾਂ ਦੇ ਟਰੈਕਟਰ ਟਰਾਲੀਆਂ ਦੇ ਰਹਿ ਗਏ ਨੇ ਥੋੜਾ ਜਿਹੜਾ ਸਮਾਨ ਹੈਗਾ ਉਹ ਖਿਲਰਿਆ ਹੋਇਆ ਜਗਾ ਜਗਾ ਦੇ ਪਰ ਤੁਸੀਂ ਦੇਖ ਸਕਦੇ ਹੋ ਪਰ ਇਹ ਸੜਕਾਂ ਜਿਹੜੀਆਂ ਹੈਗੀਆਂ ਨੇ ਹੁਣ ਪੁਲਿਸ ਦੇ ਵੱਲੋਂ ਬਿਲਕੁਲ ਸਾਫ਼ ਕਰ ਦਿੱਤੀਆਂ ਨੇ ਤੁਹਾਨੂੰ ਹਰ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜਿੱਥੇ ਪਹਿਲਾਂ ਜਗਾ ਜਗਾ ਦੇ ਉੱਪਰ ਟਰੈਕਟਰ ਟਰਾਲੀਆਂ ਸੀ ਕਿਸਾਨਾਂ ਦੇ ਪੱਕੇ ਤੰਬੂ ਲੱਗੇ ਹੋਏ ਸੀ ਦੋਨੇ ਪਾਸੇ ਇਸ ਸੜਕ ਦੇ ਲਗਾਤਾਰ ਜਿਹੜਾ ਹੈਗਾ 2 ਕਿਲੋਮੀਟਰ ਦੀ ਦੂਰੀ ਦੇ ਵਿੱਚ ਵੱਡਾ ਜਿਹੜਾ ਅੰਦੋਲਨ ਹੈਗਾ ਉਹ ਚੱਲ ਰਿਹਾ ਸੀ ਪਰ ਜਦੋਂ ਤੋਂ ਇਹ ਖਨੋਰੀ ਮੋਰਚਾ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਚੱਕਣ ਦੀ ਸ਼ੁਰੂਆਤ ਕੀਤੀ ਗਈ ਆ ਤਾਂ ਹੁਣ ਲਗਾਤਾਰ ਪਰਸੋਂ ਤੋਂ ਹੀ ਜਿਹੜਾ ਹੈਗਾ ਆਪਰੇਸ਼ਨ ਕਲੀਨ ਖਨੋਰੀ ਬਾਰਡਰ ਦੇ ਉੱਪਰ ਚੱਲ ਰਿਹਾ ਤੁਹਾਨੂੰ ਅਸੀਂ ਉਸ ਬਾਰਡਰ ਤੱਕ ਲੈ ਕੇ ਜਾਵਾਂਗੇ ਉਸ ਨਾਕੇ ਤੱਕ ਲੈ ਕੇ ਜਾਵਾਂਗੇ ਜਿਸ ਨਾਕੇ ਤੱਕ ਹਰਿਆਣੇ ਦੀ ਪੁਲਿਸ ਦੇ ਵੱਲੋਂ ਜਿਹੜੀ ਬੈਰੀਕੇਡਿੰਗ ਹੈਗੀ ਆ ਕਰਕੇ ਉਸ ਨੂੰ ਰੋਕਿਆ ਗਿਆ ਸੀ ਪੱਕੇ ਤੌਰ ਦੇ ਉੱਪਰ ਕਿਸਾਨਾਂ ਦੇ ਜਿਹੜੇ ਤੰਬੂ ਹੈਗੇ ਨੇ ਉਹ ਉੱਥੇ ਹੀ ਲਗਾ ਲਏਗੇ ਸੀ ਪਰ ਹੁਣ ਅਗਰ ਆਪਾਂ ਗੱਲ ਕਰੀਏ ਲਗਾਤਾਰ ਜਿਹੜਾ ਹੈਗਾ ਇਸ ਅੰਦੋਲਨ ਨੂੰ ਇਸ ਮੋਰਚੇ ਨੂੰ ਪੁਲਿਸ ਦੇ ਵੱਲੋਂ ਚੱਕਿਆ ਜਾ ਰਿਹਾ ਇਸ ਸਭ ਦੇ ਵਿਚਾਲੇ ਚंडीगढ़ ਦੇ ਵਿੱਚ ਪੰਜਾਬ ਮਹਿਲਾ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ ਮਹਿਲਾਵਾਂ ਨੂੰ 1100 ਰੁਪਏ ਪ੍ਰਤੀ ਮਹੀਨਾ ਦੇਣ ਦੀ ਮੰਗ ਨੂੰ ਲੈ ਕੇ ਇਹ ਪ੍ਰਦਰਸ਼ਨ ਸੀ ਪੁਲਿਸ ਨੇ ਵਿਧਾਨ ਸਭਾ ਵੱਲ ਕੂਚ ਕਰਨ ਤੋਂ ਮਹਿਲਾ ਕਾਂਗਰਸ ਦੇ ਵਰਕਰਾਂ ਨੂੰ ਰੋਕਿਆ ਤੇ ਪ੍ਰਦਰਸ਼ਨਕਾਰੀਆਂ ਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਉਹ ਵੀ ਇਸ ਮੌਕੇ ਤੇ ਬਣੇ ਹੁਣ ਸਾਰਿਆਂ ਨੂੰ ਤਿੱਤਰ ਬਿੱਤਰ ਰਾਜਾ ਵੜਿੰਗ ਨੂੰ ਵੀ ਪੁਲਿਸ ਨੇ ਡਿਟੇਨ ਕਰ ਲਿਆ ਸੁਖਜਿੰਦਰ ਰੰਦਾਵਾ ਦੇ ਨਾਲ ਪੁਲਿਸ ਦੀ ਕਾਫੀ ਤਿੱਖੀ ਬਹਿਸਬਾਜ਼ੀ ਹੋਈ। ਕਿ ਜਿਹੜੀ ਮਹਿਲਾ ਠੋਖਾ ਕੀਤਾ ਗਿਆ ਕਿ ਅਸੀਂ 1000 ਰੁਪਏ ਮਹੀਨਾ ਬਿਆਹ ਲਿਆ। ਅੱਜ ਉਹ 3 ਸਾਲ ਕੀਤੇ 36000 ਰੁਪਏ ਜਿਹੜਾ ਪਕਾਇਆ ਹੈ। ਸਾਡੀ ਮੰਗ ਹੈ ਕਿ ਬਜਟ ਦੇ ਵਿੱਚ 36000 ਰੁਪਏ ਦੀ ਜਿਹੜੀ ਉਹ ਦੇਣ ਦੀ ਹੈ ਉਹ ਪ੍ਰੋਵੀਜ਼ਨ ਰੱਖਣ। ਇਹ ਨਾਲ ਹੀ ਅੱਗੇ ਤੋਂ 1100 ਰੁਪਿਆ ਪ੍ਰਤੀ ਮਹੀਨਾ ਔਰਤਾਂ ਨੂੰ ਦਿੱਤਾ ਜਾਵੇ। ਇਹਦੇ ਨਾਲ ਨਾਲ ਸਾਡੀ ਮੰਗ ਹੈ ਇਹਨਾਂ ਨੇ ਕਿਹਾ ਸੀ 2500 ਰੁਪਿਆ ਪੈਨਸ਼ਨ ਕਰਤੰਗੇ। ਅੱਜ 1500 ਰੁਪਿਆ ਪੈਨਸ਼ਨ ਹੈ। ਕਾਂਗਰਸ ਵੇਲੇ ਦੀ ਹੈ। ਅਸੀਂ ਸਵਾਲ ਕਰਨਾ ਹੈ ਭਗਵੰਤ ਮਾਨ ਨੂੰ।